ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਪੂਰੇ ਇੱਕ ਮੰਥ ਦੇ ਬਾਅਦ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ, ਅਤੇ ਉਹਦਾ ਕਾਰਨ ਸੀ ਮੈਂ ਕਾਫੀ ਜ਼ਿਆਦਾ ਬਿਮਾਰ ਹੋ ਗਈ ਸੀ, ਮਾਈਗ੍ਰੇਨ ਦਾ ਦਰਦ ਮੈਨੂੰ ਹੋਣ ਲੱਗ ਗਿਆ ਸੀਗਾ, ਅਤੇ ਇਸ ਲਈ ਆਪਾਂ ਕੋਈ ਵੀ ਵੀਡੀਓ ਨਹੀਂ ਪਾਈ, ਕੋਈ ਵੀਡੀਓ ਸ਼ੂਟ ਨਹੀਂ ਸੀ ਕੀਤੀ। ਅਤੇ ਇੱਥੇ ਮਾਰਨਿੰਗ ਦਾ ਟਾਈਮ ਆ ਅਤੇ ਮੈਂ ਜਿਹੜਾ ਹੈਗਾ ਇੱਕ ਸਾਈਡ 'ਤੇ ਤਵਾ ਰੱਖਿਆ ਹੋਇਆ ਰੋਟੀ ਬਣਾਉਣ ਵਾਸਤੇ, ਅਤੇ ਦੂਸਰੀ ਸਾਈਡ ਜਿਹੜੇ ਹੈਗਾ ਸੀ ਪੌਣੇ ਧੋਣੇ ਸੀਗੇ ਫਰੈਂਡਸ, ਪੌਣੇ ਮਤਲਬ ਧੋਣ ਵਾਲੇ ਹੋਏ ਪਏ ਸੀਗੇ, ਅਤੇ ਮੈਂ ਪੌਣੇ ਜਿਹੜੇ ਹੈਗੇ ਸੀ ਪਾਣੀ ਦੇ ਵਿੱਚ ਸਰਫ ਪਾ ਕੇ ਅਤੇ ਆਪਾਂ ਉਬਾਲਣ ਵਾਸਤੇ ਰੱਖ ਦਿੱਤੇ ਇੱਕ ਸਾਈਡ 'ਤੇ, ਠੀਕ ਆ। ਦੂਸਰੀ ਸਾਈਡ ਬਣਾ ਰਹੀ ਹਾਂ ਮੈਂ ਰੋਟੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਹੈਗਾ ਬਰਤਨ ਵਗੈਰਾ ਸਾਫ਼ ਕੀਤੇ ਨੇ ਜੀ, ਠੀਕ ਹੈ। ਅਤੇ ਤਰਨ ਵਾਸਤੇ ਲੰਚ ਤਿਆਰ ਕਰ ਦਿੱਤਾ ਸੀਗਾ, ਨੂਰ ਨੇ ਜਾਣਾ ਸੀਗਾ, ਤਰਨ ਦਾ ਲੰਚ ਮੈਂ ਪਹਿਲਾਂ ਤਿਆਰ ਕਰਦੀ ਹੁੰਦੀ ਹਾਂ, ਕਿਉਂਕਿ ਨੂਰ ਦਾ ਟਾਈਮ ਜਿਹੜਾ ਹੈਗਾ ਨੌ ਵਜੇ ਦਾ ਹੁੰਦਾ, ਪੌਣੇ ਕੁ ਨੌ ਘਰੋਂ ਜਾਂਦੀ ਆ। ਅਤੇ ਨੂਰ ਨੇ ਕਾਲਜ ਵਿੱਚ ਦਾਖਲਾ ਲੈ ਲਿਆ ਜੀ, ਪਲੱਸ ਵਨ ਦੇ ਵਿੱਚ ਨੂਰ ਦਾਖਲਾ ਲੈ ਲਿਆ। ਦਸਵੀਂ ਦਾ ਰਿਜ਼ਲਟ ਹਾਲੇ ਨਹੀਂ ਆਇਆ ਜੀ। ਦੇਖੋ ਨਾ, ਬੱਚੇ ਨੂੰ ਕਨਫੀਡੈਂਸ ਹੁੰਦਾ ਹੀ ਹੈ ਕਿ ਮੈਂ ਪਾਸ ਹੋ ਜਾਊਂਗੀ। ਚਲੋ ਆਪਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੀ ਉਮਰ ਦੀ ਬੱਚੇ ਦੀ ਮਿਹਨਤ ਹੁੰਦੀ ਹੈ ਨਾ, ਅਤੇ ਬਾਕੀ ਪੇਰੈਂਟਸ ਦੀ ਵੀ ਮਿਹਨਤ ਹੀ ਹੁੰਦੀ ਹੈ ਨਾ, ਬੱਚਿਆਂ ਦਾ ਬੱਚਿਆਂ ਨੂੰ ਮਿਹਨਤ ਦਾ ਫਲ ਅਤੇ ਪੇਰੈਂਟਸ ਨੂੰ ਵੀ ਹੈ ਨਾ ਫਲ ਮਿਲਣਾ ਚਾਹੀਦਾ ਹੈ ਨਾ। ਆਸ ਹੁੰਦੀ ਹੈ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਮਤਲਬ ਇਸੇ ਤਰ੍ਹਾਂ ਹੀ ਤਰੱਕੀ ਕਰਦੇ ਰਹਿਣ ਹੈ ਨਾ। ਅਤੇ ਉਹਨੇ ਮਤਲਬ ਦਾਖਲਾ ਲੈ ਲਿਆ। ਅਤੇ ਇੱਧਰ ਮੈਂ ਤੁਹਾਨੂੰ ਦਿਖਾ ਰਹੀ ਸੀ ਫੁਲਕੇ, ਗਰਮ ਗਰਮ ਫੁਲਕੇ ਬਣਾਉਂਗੀ ਜੀ ਫਟਾਫਟ ਦੇ ਨਾਲ, ਅਤੇ ਫਿਰ ਕਾਫੀ ਜ਼ਿਆਦਾ ਕੰਮ ਜਿਹੜੇ ਕਰਨ ਵਾਲੇ ਪਏ ਆ ਆਪਣੇ ਸਾਰੇ ਤਕਰੀਬਨ। ਅਤੇ ਫਰੈਂਡਸ, ਵੀਡੀਓ ਆਪਾਂ ਇੱਕ ਮੰਥ ਤੋਂ ਨਹੀਂ ਲੈ ਕੇ ਆ ਰਹੇ ਸੀਗੇ, ਕਿਉਂਕਿ ਨਾ ਮੈਂ ਕਾਫੀ ਜ਼ਿਆਦਾ ਬਿਮਾਰ ਹੋ ਗਈ ਸੀ। ਮਾਈਗ੍ਰੇਨ ਦਾ ਦਰਦ ਜਿਹੜਾ ਸੀਗਾ ਮੇਰੇ ਹਰ ਰੋਜ਼ ਹੋਣ ਲੱਗ ਗਿਆ ਸੀਗਾ, ਮਤਲਬ ਕੋਈ ਦਿਨ ਹੁੰਦਾ ਸੀ ਵੀ ਇੱਕ ਦਿਨ ਲੰਘ ਜਾਂਦਾ ਸੀ, ਨਹੀਂ ਤਾਂ ਬਸ ਬੁਰਾ ਹਾਲ ਹੀ ਸੀ ਜੀ ਮੇਰਾ। ਲਓ ਜੀ, ਉਸ ਤੋਂ ਬਾਅਦ ਲੱਗ ਗਈ ਸੀ ਮੈਂ ਕੜ੍ਹੀ ਬਣਾਉਣ ਵਾਸਤੇ, ਕਿਉਂਕਿ ਸੁਬਾਹ ਜਿਹੜਾ ਹੈਗਾ ਨਾਸ਼ਤੇ ਦੇ ਵਿੱਚ ਕੁਛ ਨਹੀਂ ਸੀਗਾ। ਰਾਤ ਹਾਂ ਦਾਲ ਬਣਾਈ ਸੀ ਅਤੇ ਥੋੜ੍ਹੀ ਜਿਹੀ ਬਣਾਈ ਸੀ, ਉਹ ਆਪਾਂ ਖਤਮ ਕਰਤੀ ਸੀ ਰਾਤ ਹੀ। ਅਤੇ ਹੁਣ ਮੈਂ ਇੱਥੇ ਬਣਾ ਰਹੀ ਹਾਂ ਕੜ੍ਹੀ। ਮੈਂ ਕਿਹਾ ਚਲੋ ਨਾਲੇ ਦੁਪਹਿਰ ਦਾ ਸਰ ਜੂਗਾ ਜੀ, ਨਾਲੇ ਸਵੇਰ ਦਾ ਜਿਹੜਾ ਹੈਗਾ ਨਾਸ਼ਤਾ ਆਪਣਾ ਹੋ ਜੂਗਾ। ਅਤੇ ਸੀਗੇ ਅਤੇ ਲੱਸੀ ਪਈ ਸੀਗੀ ਆਪਣੇ ਕੋਲ, ਦੋ ਦਿਨਾਂ ਦੀ ਲੱਸੀ ਸੀ, ਕਿਉਂਕਿ ਜਿਹੜੀ ਲੱਸੀ ਹੁੰਦੀ ਹੈ ਨਾ ਖੱਟੀ ਲੱਸੀ ਦੀ ਜਿਹੜੀ ਕਾਫੀ ਜ਼ਿਆਦਾ ਵਧੀਆ ਕੜ੍ਹੀ ਬਣਦੀ ਆ। ਅਤੇ ਮੈਂ ਕਿਸ ਤਰ੍ਹਾਂ ਕੜ੍ਹੀ ਬਣਾਉਣੀ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ, ਠੀਕ ਆ। ਅਤੇ ਬਸ ਆਪਣਾ ਪ੍ਰਸ਼ਾਦੇ ਵਗੈਰਾ ਬਣ ਗਏ ਨੇ। ਇੱਧਰ ਮੈਂ ਜਿਹੜਾ ਹੈਗਾ ਘੋਲ ਤਿਆਰ ਕਰ ਰਹੀ ਹਾਂ। ਇੱਧਰ ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਸੀ ਸਰਦਾਰ ਜੀ ਜਾ ਰਹੇ ਨੇ। ਥੋੜ੍ਹਾ ਜਿਹਾ ਵੀਡੀਓ ਜਿਹੜਾ ਹੈਗਾ ਮੈਂ ਲੈਣ ਦੀ ਕੋਸ਼ਿਸ਼ ਕੀਤੀ ਸੀ, ਜਦੋਂ ਤੱਕ ਮੈਂ ਵੀਡੀਓ ਬਣਾਈ ਉਦੋਂ ਤੱਕ ਤਾਂ ਸਰਦਾਰ ਜੀ ਚਲੇ ਗਏ ਸੀਗੇ। ਲਓ ਜੀ, ਮੈਂ ਇੱਕ ਕੌਲੀ ਬੇਸਨ ਲਿਆ ਗਾ ਅਤੇ ਉਹਦੇ ਵਿੱਚ ਜਿਹੜੇ ਹੈਗੇ ਲੱਸੀ ਪਾ ਰਹੀ ਹਾਂ, ਥੋੜ੍ਹੀ ਥੋੜ੍ਹੀ ਕਰਕੇ ਲੱਸੀ ਪਾ ਰਹੀ ਹਾਂ। ਜੇ ਆਪਾਂ ਇੱਕਦਮ ਲੱਸੀ ਪਾ ਲੈਣੀ ਨਾ ਤਾਂ ਫਿਰ ਗੱਠਾਂ ਜਿਹੀਆਂ ਬਣ ਜਾਂਦੀਆਂ ਨੇ, ਇਸ ਲਈ ਨਾ ਥੋੜ੍ਹਾ ਥੋੜ੍ਹਾ ਕਰਕੇ ਪਾਓ ਅਤੇ ਜਿਹੜੇ ਗੱਠਾਂ ਨਹੀਂ ਬਣਦੀਆਂ, ਘੋਲ ਆ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਤਿਆਰ ਹੋ ਜਾਂਦਾ। ਅਤੇ ਇੱਥੇ ਬਸ ਮੈਂ ਘੋਲ ਤਿਆਰ ਕਰ ਰਹੀ ਹਾਂ ਜਿਹੜਾ ਕਿ ਕੜ੍ਹੀ ਦਾ, ਠੀਕ ਹੈ ਜੀ। ਅਤੇ ਕੜ੍ਹੀ ਨਾ ਮਤਲਬ ਕਿ ਮੈਂ ਕਾਫੀ ਭੈਣਾਂ ਮੇਰੇ ਮੇਰੇ ਤਰੀਕੇ ਨਾਲ ਵੀ ਬਣਾਉਂਦੀਆਂ ਹੋਣਗੀਆਂ, ਅਤੇ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਠੀਕ ਹੈ ਜੀ। ਇੱਧਰ ਮੈਂ ਕਿਉਂਕਿ ਕੜੀ ਕਾਫੀ ਜ਼ਿਆਦਾ ਖੱਟੀ ਸੀ ਅਤੇ ਮੈਂ ਇਹਦੇ ਵਿੱਚ ਪਾਣੀ ਪਾ ਲਿਆ ਸੀਗਾ ਅੱਧਾ ਕੁ ਗਲਾਸ, ਤਾਂ ਕਿ ਬੈਟਰ ਥੋੜ੍ਹਾ ਜਿਹਾ ਪਤਲਾ ਹੋ ਜੇ, ਅਤੇ ਪਾਣੀ ਹੋਰ ਵੀ ਐਡ ਕਰਾਂਗੇ ਜਦੋਂ ਆਪਾਂ ਮਤਲਬ ਕਿ ਕੜੀ ਬਣਾਵਾਂਗੇ। ਅਤੇ ਇੱਧਰ ਬੈਟਰ ਆਪਣਾ ਰੈਡੀ ਹੈ। ਦੇਖੋ ਜੀ, ਵੀਡੀਓ ਦੇ ਵਿੱਚ ਬਿਲਕੁਲ ਵੀ ਕਲਰ ਜਿਹੜਾ ਹੈਗਾ ਮਤਲਬ ਆ ਰਿਹਾ ਹੈਗਾ, ਅਤੇ ਜਦੋਂ ਇਹਦੇ ਵਿੱਚ ਮੈਂ ਮਤਲਬ ਨਾ ਨਮਕ, ਮਿਰਚ, ਹਲਦੀ ਪਾਈ, ਸਾਰਾ ਕੁਛ ਪਾਇਆ, ਅਤੇ ਉਦੋਂ ਇਹਦੇ ਵਿੱਚ ਬਿਲਕੁਲ ਕਲਰ ਨਹੀਂ ਆਇਆ, ਅਤੇ ਮਤਲਬ ਨਾ ਕੈਮਰੇ ਦੇ ਵਿੱਚ ਕਲਰ ਨਹੀਂ ਆਇਆ ਫਰੈਂਡਸ। ਵੈਸੇ ਕਾਫੀ ਜ਼ਿਆਦਾ ਬਹੁਤ ਹੀ ਮਤਲਬ ਵਧੀਆ ਕਲਰ ਆਇਆ ਸੀਗਾ। ਇਹਦੇ ਵਿੱਚ ਨਮਕ, ਮਿਰਚ, ਹਲਦੀ ਤਿੰਨੇ ਚੀਜ਼ਾਂ ਐਡ ਕਰੂੰਗੀ। ਹੋਰ ਕੋਈ ਐਕਸਟਰਾ ਜਿਹੜਾ ਹੈਗਾ ਮਸਾਲਾ ਅਸੀਂ ਨਹੀਂ ਖਾਂਦੇ ਜ਼ਿਆਦਾ, ਬਸ ਆਮ ਜਿਹੜੇ ਹੈਗੇ ਮਸਾਲੇ, ਨਮਕ, ਮਿਰਚ, ਹਲਦੀ, ਇਹੀ ਮਸਾਲੇ ਅਸੀਂ ਖਾਂਦੇ ਹਾਂ, ਠੀਕ ਆ ਜੀ। ਜਾਂ ਬਸ ਜੀਰਾ ਪਾ ਲੈਂਦੇ ਹਾਂ, ਇਸ ਤੋਂ ਇਲਾਵਾ ਕੋਈ ਵੀ ਜਿਹੜਾ ਹੈਗਾ ਮਸਾਲਾ ਨਹੀਂ ਪਾਉਂਦੇ। ਅਤੇ ਮੈਂ ਜਿਹੜਾ ਬੈਟਰ ਦੇ ਵਿੱਚ ਜਿਹੜਾ ਨਮਕ, ਮਿਰਚ, ਹਲਦੀ ਪਾ ਲੈਂਦੀ ਹੁੰਦੀ ਹਾਂ, ਜਦੋਂ ਆਪਾਂ ਤੜਕਾ ਲਾਉਂਦੇ ਉਦੋਂ ਨਹੀਂ ਪਾਉਂਦੀ ਹੈਗੀ, ਠੀਕ ਹੈ ਜੀ। ਮੈਂ ਇਸੇ ਤਰ੍ਹਾਂ ਕੜੀ ਬਣਾਉਣੀ ਆ, ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਿਓ ਜਿਸ ਤਰ੍ਹਾਂ ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ। ਬਸ ਇਹਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਘੋਲ ਲੈਣਾ ਆਪਾਂ। ਅਤੇ ਮੈਂ ਕਲੋਜ਼ ਕਰਕੇ ਨਾ ਕੋਸ਼ਿਸ਼ ਕਰ ਰਹੀ ਸੀ ਵੀ ਕਲਰ ਤੁਹਾਨੂੰ ਮਤਲਬ ਆ ਜੇ ਇਹਦੇ ਵਿੱਚ। ਕਲਰ ਕਾਫੀ ਜ਼ਿਆਦਾ ਵਧੀਆ ਆਇਆ ਹੋਇਆ ਸੀ, ਪਰ ਵੀਡੀਓ ਵਿੱਚ ਪਤਾ ਨਹੀਂ ਕਿਉਂ ਨਹੀਂ ਆਇਆ। ਲਓ ਜੀ, ਇੱਧਰ ਕੜਾਹੀ ਰੱਖ ਲਈ ਆਪਾਂ ਗੈਸ ਦੇ ਉੱਤੇ ਅਤੇ ਇਹਦੇ ਵਿੱਚ ਪਾਵਾਂਗੇ ਤੇਲ। ਲਓ ਜੀ, ਇੱਧਰ ਮੈਂ ਪਿਆਜ਼ ਕੱਟੇ ਆ, ਦੋ ਪਿਆਜ਼ ਕੱਟੇ ਨੇ ਮੈਂ, ਠੀਕ ਹੈ। ਇੱਕ ਆਲੂ ਕੱਟਿਆ ਅਤੇ ਇੱਕ ਦੋ ਹਰੀਆਂ ਮਿਰਚਾਂ ਕੱਟ ਲਈਆਂ ਨੇ, ਠੀਕ ਹੈ ਜੀ। ਅਤੇ ਬਸ ਫਟਾਫਟ ਦੇ ਨਾਲ ਮੈਂ ਇਸ ਤਰ੍ਹਾਂ ਕੜੀ ਬਣਾ ਲੈਂਦੀ ਹੁੰਦੀ ਹਾਂ ਅਤੇ ਕਾਫੀ ਜ਼ਿਆਦਾ ਟੇਸਟੀ ਬਣਦੀ ਹੈ। ਇੱਧਰ ਆਪਣਾ ਤੇਲ ਜਿਹੜਾ ਹੈਗਾ ਗਰਮ ਹੋ ਰਿਹਾ ਹੈਗਾ। ਜਦੋਂ ਤੱਕ ਤੇਲ ਗਰਮ, ਇੱਧਰ ਆਪਣਾ ਬੈਟਰ ਜਿਹੜਾ ਹੈਗਾ ਰੈਡੀ ਤੁਹਾਨੂੰ ਦਿਖਾ ਰਹੀ ਹਾਂ, ਬਿਲਕੁਲ ਸਮੂਥ ਹੋ ਗਿਆ ਇਹ, ਬਿਲਕੁਲ ਕੋਈ ਵੀ ਮਤਲਬ ਇਹਦੇ ਵਿੱਚ ਗੱਠਾਂ ਨਜ਼ਰ ਨਹੀਂ ਆਉਂਦੀਆਂ, ਕਿਉਂਕਿ ਆਪਾਂ ਥੋੜ੍ਹਾ ਥੋੜ੍ਹਾ ਘੋਲ ਜਿਹੜਾ ਹੈਗਾ ਪਾ ਕੇ ਤਿਆਰ ਕੀਤਾ ਸੀਗਾ ਲੱਸੀ ਪਾ ਕੇ। ਅਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ ਅਤੇ ਇਹਦੇ ਵਿੱਚ ਪਾ ਦਿੱਤਾ ਆਪਾਂ ਧਨੀ ਜੀਰਾ। ਜੀਰਾ ਥੋੜ੍ਹਾ ਜਿਹਾ ਬਰਾਊਨ ਹੋਇਆ ਅਤੇ ਨਾਲ ਦੀ ਨਾਲ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਜਿਹੜਾ ਕੱਟੇ ਹੋਏ ਪਿਆਜ਼, ਆਲੂ ਅਤੇ ਹਰੀਆਂ ਮਿਰਚਾਂ, ਠੀਕ ਹੈ ਜੀ। ਬਸ ਇਹਨੂੰ ਵੀ ਬਰਾਊਨ ਕਰਾਂਗੇ ਆਪਾਂ। ਬਰਾਊਨ ਕਰਨ ਤੋਂ ਬਾਅਦ ਇਹਦੇ ਵਿੱਚ ਐਡ ਕਰ ਦਾਂਗੇ ਜੀ ਟਮਾਟਰ। ਚੰਗੀ ਤਰ੍ਹਾਂ ਦੇ ਨਾਲ ਇਹਨੂੰ ਜਿਹੜਾ ਹੈਗਾ ਆਪਾਂ ਮਤਲਬ ਪੱਕਣ ਦੇਵਾਂਗੇ। ਇਹਨੂੰ ਮਤਲਬ ਨਾ ਤੁਸੀਂ ਡਾਰਕ ਬਰਾਊਨ ਨਹੀਂ ਕਰਨਾ, ਬਿਲਕੁਲ ਲਾਈਟ ਬਰਾਊਨ ਜਿਹਾ ਕਰਨਾ ਗਾ, ਠੀਕ ਹੈ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਜੀ ਟਮਾਟਰ ਕੱਟਿਆ ਹੋਇਆ। ਇੱਕ ਟਮਾਟਰ ਪਾਇਆ ਇਹਦੇ ਵਿੱਚ ਮੈਂ, ਤੁਹਾਡੀ ਮਰਜ਼ੀ ਹੈ, ਤੁਸੀਂ ਪਾ ਵੀ ਸਕਦੇ ਹੋ, ਤੁਸੀਂ ਨਹੀਂ ਵੀ ਪਾ ਸਕਦੇ। ਥੋੜ੍ਹਾ ਜਿਹਾ ਐਵੇਂ ਆ ਵੀ ਟਮਾਟਰ ਨਾਲ ਕਾਫੀ ਜ਼ਿਆਦਾ ਮਤਲਬ ਹੋਰ ਜ਼ਿਆਦਾ ਟੇਸਟ ਆ ਜਾਂਦਾ ਗਾ ਵਧੀਆ।
ਲਓ ਜੀ, ਟਮਾਟਰ ਐਡ ਕਰ ਦਿੱਤਾ। ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਪੱਕਣ ਦੇਵਾਂਗੇ। ਜਦੋਂ ਇਹ ਸਾਰੇ ਚੰਗੀ ਤਰ੍ਹਾਂ ਦੇ ਨਾਲ ਰੈਡੀ ਹੋ ਜਾਊਗਾ ਜੀ, ਫਿਰ ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਜਿਹੜਾ ਘੋਲ ਤਿਆਰ ਕੀਤਾ ਗਾ ਆਪਾਂ, ਉਹ ਇਹਦੇ ਵਿੱਚ ਪਾ ਦਾਂਗੇ। ਲਓ ਜੀ, ਇਹਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਸਾਰੇ ਜਿਹੜੇ ਆਪਣਾ ਰੈਡੀ ਹੋ ਗਿਆ, ਠੀਕ ਆ। ਆਲੂ ਵੀ ਆਪਣੇ ਪੱਕ ਗਏ ਨੇ ਅਤੇ ਪਿਆਜ਼ ਜਿਹੜੇ ਹੈਗੇ ਉਹ ਵੀ ਹੋ ਗਏ ਨੇ ਅਤੇ ਟਮਾਟਰ ਹੋ ਗਿਆ, ਉਹ ਵੀ ਹੋ ਗਿਆ। ਅਤੇ ਬਸ ਹੁਣ ਇਹਦੇ ਵਿੱਚ ਆਪਾਂ ਬੈਟਰ ਪਾ ਦਿੱਤਾ ਜਿਹੜਾ ਆਪਾਂ ਘੋਲ ਤਿਆਰ ਕਰਿਆ ਸੀ। ਲਓ ਜੀ, ਪਾਣੀ ਵੀ ਐਡ ਕਰ ਦਿੱਤਾ ਆਪਾਂ ਹੋਰ ਇਹਦੇ ਵਿੱਚ ਅਤੇ ਹੁਣ ਇਹਨੂੰ ਆਪਾਂ ਪੱਕਣ ਦੇਵਾਂਗੇ ਚੰਗੀ ਤਰ੍ਹਾਂ ਦੇ ਨਾਲ। ਹੁਣ ਤੁਸੀਂ ਦੇਖ ਲਓ, ਕਲਰ ਕਾਫੀ ਜ਼ਿਆਦਾ ਵਧੀਆ ਆ ਗਿਆ ਇਹਦਾ। ਤੁਸੀਂ ਇੱਥੇ ਮੇਥੀ ਵੀ ਐਡ ਕਰ ਸਕਦੇ ਹੋ, ਮੇਥੀ ਖਤਮ ਹੋਈ ਪਈ ਸੀ। ਇਸ ਵਾਰ ਤਾਂ ਫਰੈਂਡਸ ਸਰਦੀਆਂ ਦੇ ਵਿੱਚ ਮੇਥੀ ਵੀ ਸੁਕਾਈ ਨਹੀਂ, ਨਹੀਂ ਹਰ ਵਾਰ ਮੇਥੀ ਸੁਕਾ ਕੇ ਨਾ ਆਪਾਂ ਰੱਖ ਲੈਂਦੇ ਹੁੰਦੇ ਹਾਂ। ਇਸ ਵਾਰ ਜਿਹੜਾ ਹੈਗਾ ਮੇਥੀ ਵੀ ਸੁਕਾਈ ਨਹੀਂ ਹੈਗੀ, ਠੀਕ ਹੈ ਜੀ। ਅਤੇ ਮੇਥੀ ਹੈ ਨਹੀਂ ਸੀ, ਇਸ ਲਈ ਆਪਾਂ ਮੇਥੀ ਨਹੀਂ ਪਾਈ। ਲਓ ਜੀ, ਹੁਣ ਆਪਾਂ ਨੂੰ ਢੱਕ ਦਿੱਤਾ। ਹਾਂਜੀ, ਦੋ ਮਿੰਟ ਬਾਅਦ ਕੜ੍ਹੀ ਚੈੱਕ ਕੀਤੀ ਆ ਅਤੇ ਮਤਲਬ ਕਿ ਕਾਫੀ ਜ਼ਿਆਦਾ ਦੇਖ ਸਕਦੇ ਹੋ ਤੁਸੀਂ ਗਾੜ੍ਹੀ ਹੋ ਗਈ ਆ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਜਿਹੜਾ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਪਕਾਵਾਂਗੀ। ਕੜ ਕੜ ਕੇ ਜਿਹੜੀ ਇਹ ਕੜ੍ਹੀ ਚੰਗੀ ਤਰ੍ਹਾਂ ਨਾਲ ਪੱਕ ਜੂਗੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਜੀ ਰੋਟੀ ਸਾਰਿਆਂ ਨੂੰ ਫੜਾ ਦਾਂਗੇ, ਨਾਲੇ ਆਪ ਖਾ ਲਾਂਗੇ ਜੀ। ਦੇਖੋ ਜੀ, ਕੜ੍ਹੀ ਪੂਰੀ ਚੰਗੀ ਤਰ੍ਹਾਂ ਦੇ ਨਾਲ ਜਿਹੜੀ ਪੱਕ ਰਹੀ ਆ। ਇਸ ਤਰ੍ਹਾਂ ਇਹਦੀ ਮਤਲਬ ਚੰਗੀ ਤਰ੍ਹਾਂ ਦੇ ਨਾਲ ਪੱਕ, ਕਲਰ ਇਹਦੇ ਵਿੱਚ ਫਰੈਂਡਸ ਪਤਾ ਨਹੀਂ ਕਿਉਂ ਲਾਈਟ ਆ ਰਿਹਾ, ਅਤੇ ਚੰਗੀ ਤਰ੍ਹਾਂ ਦਾ ਕਲਰ ਆ ਜਾਊਗਾ। ਬਾਹਰ ਮੈਂ ਸਾਰੀ ਸਫਾਈ ਕਰਤੀ, ਬਾਹਰ ਝਾੜੂ ਲਾ ਦਿੱਤਾ ਸੀ। ਬਾਹਰ ਦੇਖੋ ਧੁੱਪ ਆ ਜਾਂਦੀ ਹੈ ਫਿਰ, ਤਾਂ ਕਰਕੇ ਪਹਿਲਾਂ ਬਾਹਰੇ ਝਾੜੂ ਕੱਢ ਦਿੰਦੇ ਹਾਂ। ਲਓ ਜੀ, ਪੌਣੇ ਕੁੱਟ ਕੇ ਜਿਹੜੇ ਹੈਗੇ ਮੈਨੇ ਸੁੱਕਣੇ ਪਾ ਦਿੱਤੇ ਨੇ ਅਤੇ ਆਪਣਾ ਇਹ ਵੀ ਕੰਮ ਖਤਮ ਹੋ ਗਿਆ, ਠੀਕ ਹੈ ਜੀ। ਬਾਹਰੇ ਆਪਣੀ ਤ ਮਤਲਬ ਝਾੜੂ ਵਗੈਰਾ ਲੱਗ ਗਿਆ ਗਾ।
ਅਤੇ ਹੁਣ ਮੈਂ ਕਰੂੰਗੀ ਫਰੈਂਡਸ ਕਿਚਨ ਦੀ ਕਲੀਨਿੰਗ ਅਤੇ ਬਰਤਨ ਸਾਫ਼ ਕਰੂੰਗੀ ਜੀ, ਠੀਕ ਹੈ। ਕੜ੍ਹੀ ਆਪਣੀ ਬਣ ਕੇ ਰੈਡੀ ਆ ਅਤੇ ਪਹਿਲਾਂ ਮੈਂ ਸਫਾਈ ਕਰ ਲਾਂ ਜੀ ਇੱਕ ਵਾਰੀ ਕਿਚਨ ਦੀ ਅਤੇ ਬਰਤਨ ਸਾਫ਼ ਕਰੂੰਗੀ ਅਤੇ ਉਸ ਤੋਂ ਬਾਅਦ ਮੰਮੀ ਹੁਣਾਂ ਨੂੰ ਰੋਟੀ ਦਊਂਗੀ। ਅਤੇ ਮੈਂ ਜਦੋਂ ਮੈਨੂੰ ਭੁੱਖ ਲੱਗ ਜਾਂਦੀ ਹੈ ਫਿਰ ਤਾਂ ਮੈਂ ਖਾ ਲੈਂਦੀ ਹਾਂ ਫਰੈਂਡਸ ਰੋਟੀ। ਜੇ ਮੈਨੂੰ ਭੁੱਖ ਨਾ ਲੱਗੀ ਹੈ ਨਾ, ਫਿਰ ਮੈਂ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਹੀ ਜਿਹੜੀ ਹੈਗੀ ਰੋਟੀ ਖਾਂਦੀ ਹੁੰਦੀ ਹਾਂ। ਲਓ ਜੀ, ਫਟਾਫਟ ਆਪਾਂ ਕਰ ਲੈਂਦੇ ਹਾਂ ਬਰਤਨ ਸਾਫ਼। ਲਓ ਜੀ, ਹੁਣ ਮੈਂ ਕਰ ਰਹੀ ਹਾਂ ਇੱਥੇ ਗੈਸ ਸਾਫ਼। ਜਿਹੜਾ ਗੈਸ ਨੂੰ ਪਹਿਲਾਂ ਸਾਬਣ ਦੇ ਨਾਲ ਸਾਫ਼ ਕਰੂੰਗੀ ਅਤੇ ਸਾਹਮਣੇ ਜਿਹੜੀ ਜਿੱਥੇ ਆਪਣਾ ਗੈਸ ਹੁੰਦਾ ਉਸ ਨੂੰ ਮੈਂ ਹਰ ਰੋਜ਼ ਸਾਫ਼ ਕਰਦੀ ਹਾਂ, ਕਿਉਂਕਿ ਜਦੋਂ ਆਪਾਂ ਰੋਟੀ ਜਾਂ ਪਰੌਂਠੇ ਪਰੌਂਠੇ ਬਣਾਉਂਦੇ ਹਾਂ ਫਰੈਂਡਸ, ਤਾਂ ਵੀ ਛਿੱਟੇ ਪੈ ਜਾਂਦੇ ਤੇਲ ਦੇ ਅਤੇ ਸਬਜ਼ੀ ਵਗੈਰਾ ਬਣਾਉਂਦੇ ਹਾਂ ਹੈ ਨਾ, ਜਿਵੇਂ ਅੱਜ ਕੜ੍ਹੀ ਬਣਾਈ ਆ, ਉਹਦੇ ਛਿੱਟੇ ਵਗੈਰਾ ਪੈ ਜਾਂਦੇ ਆ, ਤਾਂ ਫਿਰ ਮਤਲਬ ਜਿੱਥੇ ਗੈਸ ਹੁੰਦਾ ਉੱਥੋਂ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕਰ ਦਿੰਦੀ ਹੁੰਦੀ ਹਾਂ ਅਤੇ ਇਸ ਤਰ੍ਹਾਂ ਕਰਨ ਨਾਲ ਸਾਫ਼ ਰਹਿ ਜਾਂਦਾ। ਵੈਸੇ ਕੱਲ੍ਹ ਹੀ ਮੈਂ ਸਾਰੀਆਂ ਟਾਈਲਾਂ ਜਿਹੜੀਆਂ ਹੈਗੀਆਂ ਸਾਫ਼ ਕੀਤੀਆਂ ਨੇ ਫਰੈਂਡਸ। ਹਫ਼ਤੇ ਦੇ ਵਿੱਚ ਦੋ ਵਾਰ ਜਿਹੜੀਆਂ ਟਾਈਲਾਂ ਸਾਰੀਆਂ ਸਾਫ਼ ਕਰ ਦਿੰਦੇ ਹੁੰਦੇ ਆਪਾਂ ਅਤੇ ਫਿਰ ਸਾਫ਼ ਰਹਿੰਦੀਆਂ ਨੇਗੀਆਂ ਟਾਈਲਾਂ ਹੈ ਨਾ। ਅਤੇ ਇੱਥੋਂ ਜਿਹੜਾ ਗੈਸ ਦੇ ਉੱਤੇ ਮਤਲਬ ਜਿੱਥੇ ਗੈਸ ਹੁੰਦਾ ਉੱਥੇ ਮੈਂ ਹਰ ਰੋਜ਼ ਸਾਫ਼ ਕਰਦੀ ਹਾਂ, ਜਦੋਂ ਮਤਲਬ ਗੈਸ ਸਾਫ਼ ਕਰਦੀ ਹਾਂ, ਸੈਲਫ ਸਾਫ਼ ਕਰਦੀ ਹਾਂ। ਅਤੇ ਲਓ ਜੀ, ਬਸ ਆਪਣੇ ਬਰਤਨ ਵਗੈਰਾ ਵੀ ਸਾਫ਼ ਹੋ ਗਏ ਨੇ ਅਤੇ ਬਰਤਨ ਜਿਹੜੇ ਹੈਗੇ ਹੈਗੇ ਮੈਂ ਬਾਅਦ 'ਚ ਲਾਉਂਗੀ, ਕਿਉਂਕਿ ਹਜੇ ਉਹ ਗਿੱਲੇ ਨੇ, ਸੁੱਕ ਜਾਣਗੇ ਤਾਂ ਫਿਰ ਆਪਾਂ ਲਾਵਾਂਗੇ, ਉਦੋਂ ਫਿਰ ਜਿਹੜੀ ਹੈਗੀ ਸੈਲਫ ਇਹ ਵੀ ਸਾਫ਼ ਕਰ ਦਾਂਗੇ। ਅਤੇ ਉਸ ਤੋਂ ਬਾਅਦ ਮੈਂ ਮਾਰ ਰਹੀ ਹਾਂ ਜੀ ਬਿਲਕੁਲ ਸੁੱਕਾ ਕੱਪੜਾ। ਸੁੱਕਾ ਕੱਪੜਾ ਮਾਰਨ ਦੇ ਨਾਲ ਜਿਹੜਾ ਗੈਸ ਬਿਲਕੁਲ ਚਮਕ ਜਾਂਦਾ ਗਾ। ਅਤੇ ਬਸ ਇਹ ਮੇਰਾ ਸਪੈਸ਼ਲ ਰੱਖਿਆ ਹੋਇਆ ਸੁੱਕਾ ਕੱਪੜਾ ਅਤੇ ਬਸ ਉਹ ਤੋਂ ਬਾਅਦ ਆਪਾਂ ਇਹ ਮਾਰ ਦਿੰਦੇ ਹੁੰਦੇ ਹਾਂ। ਲਓ ਜੀ, ਕਿਚਨ ਦੀ ਕਲੀਨਿੰਗ ਆਲਮੋਸਟ ਹੋ ਚੁੱਕੀ ਹੈ, ਬਸ ਇਕੱਲੇ ਬਰਤਨ ਆ ਜਿਹੜੇ ਆਪਣੇ ਉੱਪਰ ਲਾਉਣ ਵਾਲੇ ਬਾਕੀ ਨੇ। ਅਤੇ ਠੀਕ ਹੈ ਜੀ। ਹਾਂਜੀ, ਬਰਤਨ ਆਪਾਂ ਸਾਫ਼ ਕਰ ਦਿੱਤੇ ਨੇ, ਠੀਕ ਹੈ ਜੀ। ਅਤੇ ਮਤਲਬ ਜਦੋਂ ਇਹ ਸੁੱਕ ਗਏ ਫਿਰ ਮੈਂ ਇਹਨਾਂ ਨੂੰ ਟੋਕਰੇ 'ਚ ਲਾਉਂਗੀ ਅਤੇ ਕਲੀਨਿੰਗ ਆਪਣੀ ਹੋ ਚੁੱਕੀ ਆ। ਅਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਕਿਉਂਕਿ ਸਾਰੀ ਹਜੇ ਸਫਾਈ ਰਹਿੰਦੀ ਹੈ ਅੰਦਰੋਂ। ਹੁਣ ਮੈਂ ਝਾੜੂ ਪੋਚਾ ਲਾਉਂਗੀ।
ਧੁੱਪ ਆ ਗਈ ਆ। ਬੈੱਡ ਦੇਖ ਸਕਦੇ ਹੋ ਤੁਸੀਂ, ਸਾਰਾ ਮੈਂ ਚੱਕੂੰਗੀ ਇੱਥੋਂ ਸਮਾਨ ਵਗੈਰਾ, ਠੀਕ ਹੈ ਜੀ, ਤੇ ਸਫਾਈ ਕਰੂੰਗੀ ਸਾਰੀ। ਸਫਾਈ ਕਰਨ ਤੋਂ ਬਾਅਦ, ਝਾੜੂ ਪੋਚਾ ਲਾਉਣ ਤੋਂ ਬਾਅਦ, ਨਹਾ ਕੇ ਫਿਰ ਤੁਹਾਨੂੰ ਮਿਲਦੇ ਆਪਾਂ, ਠੀਕ ਹੈ ਜੀ, ਕਿਉਂਕਿ ਮੈਂ ਕਰਨੀ ਸਟਿਚਿੰਗ ਅਤੇ ਨਹਾ ਨੂੰ ਕੇ ਰੋਟੀ ਰੋਟੀ ਖਾ ਕੇ ਫਿਰ ਤੁਹਾਨੂੰ ਮਿਲਦੇ ਆਪਾਂ, ਠੀਕ ਹੈ ਜੀ। ਹਾਂਜੀ, ਲਓ ਜੀ, ਮੈਂ ਸਾਰੇ ਕੰਮ ਫਿਨਿਸ਼ ਕਰ ਲਏ ਨੇ ਅਤੇ ਮੈਂ ਨਹਾ ਵੀ ਲਈ ਹਾਂ। ਅਤੇ ਨਹਾਉਣ ਤੋਂ ਬਾਅਦ ਆ ਗਿਆ ਸੀ ਜੀ ਦੋਧੀ, ਕਿਉਂਕਿ ਦੋਧੀ ਦਾ ਟਾਈਮ ਜਿਹੜਾ ਹੈਗਾ ਗਿਆਰਾਂ ਤੋਂ ਜਾਂ ਪੌਣੇ ਕੁ ਗਿਆਰਾਂ ਵਜੇ ਆ ਜਾਂਦਾ ਹੁੰਦਾ। ਅਤੇ ਨਾਲ ਹੀ ਮੈਂ ਸਾਈਡ 'ਤੇ ਧਰ ਲੈਂਦੀ ਹੁੰਦੀ ਹਾਂ ਚਾਹ, ਕਿਉਂਕਿ ਮੰਮੀ ਹੁਣੀ ਇਸ ਵਕਤ ਚਾਹ ਪੀਂਦੇ ਨੇਗੇ ਅਤੇ ਡੇਲੀ ਰੂਟੀਨ ਡੇਲੀ ਆ ਉਹਨਾਂ ਦਾ, ਠੀਕ ਆ ਜੀ। ਅਤੇ ਮਤਲਬ ਮੰਮੀ ਪਾਪਾ ਜੀ ਨੂੰ ਮੈਂ ਚਾਹ ਵੀ ਮੈਂ ਕਿਹਾ ਚਲੋ ਨਾਲ ਦੀ ਨਾਲ ਬਣਾ ਦਿੰਦੀ ਹਾਂ ਅਤੇ ਨਾਲ ਦੀ ਨਾਲ ਦੁੱਧ ਗਰਮ ਹੋ ਜਾਂਦਾ ਗਾ ਆਪਣਾ, ਠੀਕ ਹੈ ਜੀ। ਥੋੜ੍ਹਾ ਜਿਹਾ ਮੈਂ ਤੁਹਾਨੂੰ ਦਿਖਾ ਰਹੀ ਸੀ ਆਪਣੀ ਲੁੱਕ। ਬਸ ਆਪਣਾ ਸਿਰ ਸੁਰ ਵਾਹ ਲਿਆ ਜੀ, ਨਹਾ ਲਏ, ਸੂਟ ਚੇਂਜ ਕਰ ਲਿਆ, ਠੀਕ ਹੈ ਜੀ। ਗਰਮੀ ਦਾ ਮੌਸਮ ਮਤਲਬ ਹਜੇ ਸਟਾਰਟ ਹੋ ਗਿਆ, ਬਟ ਮਤਲਬ ਹੁਣ ਮੌਸਮ ਮੀਂਹ ਪੈ ਰਿਹਾ, ਮੀਂਹ ਪੈਣ ਕਰਕੇ ਨਾ ਮੌਸਮ ਠੰਡਾ ਠੰਡਾ ਹੋਇਆ ਪਿਆ ਅਤੇ ਵਧੀਆ ਹੋਇਆ ਪਿਆ ਮੌਸਮ, ਠੀਕ ਹੈ ਜੀ। ਅਤੇ ਲਓ ਜੀ, ਮੈਂ ਫਟਾਫਟ ਚਾਹ ਜਿਹੜੀ ਹੈਗੀ ਬਣਾ ਕੇ ਮੰਮੀ ਪਾਪਾ ਜੀ ਨੂੰ ਦੇ ਕੇ ਆਉਂਗੀ ਗਲਾਸਾਂ ਦੇ ਵਿੱਚ ਪਾ ਕੇ, ਠੀਕ ਹੈ। ਹਾਂਜੀ, ਹੁਣ ਮੇਰੇ ਕੰਮ ਖਤਮ ਹੋਏ ਨੇ, ਬਿਲਕੁਲ ਫਿਨਿਸ਼, ਠੀਕ ਹੈ ਜੀ। ਗਿਆਰਾਂ ਵੱਜ ਚੁੱਕੇ ਨੇ ਅਤੇ ਅੱਜ ਮੈਂ ਕੁਛ ਲੇਟ ਵੀ ਹੋ ਗਈ, ਕਿਉਂਕਿ ਨਾ ਰਾਤ ਸਿਹਤ ਠੀਕ ਨਹੀਂ ਸੀ, ਰਾਤ ਮੇਰੇ ਦਰਦ ਉੱਠ ਖੜਿਆ ਸੀ ਫੇਰ ਮਾਈਗ੍ਰੇਨ ਦਾ, ਅਤੇ ਜਿਹਦੇ ਕਾਰਨ ਆਪਾਂ ਵੀਡੀਓ ਨਹੀਂ ਪਾਈ ਹੈਗੀ ਫਰੈਂਡਸ, ਕਾਫੀ ਟਾਈਮ ਤੋਂ ਵੀਡੀਓ ਨਹੀਂ ਪਾਈ ਅਤੇ ਜਿਹਦਾ ਮੈਨੂੰ ਬਹੁਤ ਜ਼ਿਆਦਾ ਘਾਟਾ ਵੀ ਪੈ ਗਿਆ, ਜਿਵੇਂ ਕਿ ਹੁਣ ਮੇਰੇ ਸਬਸਕ੍ਰਾਈਬਰ ਪੂਰੇ ਹੋ ਗਏ ਸੀਗੇ, ਹੈ ਨਾ। ਅਤੇ ਫਰੈਂਡਸ, ਤੁਸੀਂ ਇਹ ਬਿਲਕੁਲ ਗਲਤੀ ਨਾ ਕਰਿਓ, ਜਿਹੜੀ ਮੇਰੀ ਭੈਣਾਂ YouTube 'ਤੇ ਵੀਡੀਓ ਪਾ ਰਹੀਆਂ ਨੇਗੀਆਂ ਜਾਂ ਨਵੇਂ ਯੂਟਿਊਬਰ ਨੇ, ਠੀਕ ਆ, ਜਾਂ ਨਵੇਂ ਜਿਹੜੇ ਹੈਗੇ ਆ ਵੀ YouTube channel ਬਣਾਉਣਾ ਚਾਹੁੰਦੇ ਆ, ਠੀਕ ਆ, ਅਤੇ ਉਹ ਬਿਲਕੁਲ ਵੀ ਇਹ ਗਲਤੀ ਨਾ ਕਰਿਓ। ਅਗਰ ਤੁਸੀਂ ਚੈਨਲ ਨੂੰ ਬਣਾ ਲਿਆ, ਠੀਕ ਆ, ਵੀਡੀਓ ਪਾਉਣੀ ਸਟਾਰਟ ਕਰ ਦਿੱਤੀ, ਤਾਂ ਵੀਡੀਓ ਲਗਾਤਾਰ ਪਾਉਂਦੇ ਜਾਓ, ਵੀਡੀਓ ਨੂੰ ਬਿਲਕੁਲ ਵੀ ਜਿਹੜਾ ਹੈਗਾ ਬੰਦ ਨਾ ਕਰੋ ਵੀਡੀਓ ਪਾਉਣਾ, ਕਿਉਂਕਿ ਮੈਂ ਮੇਰੇ ਨਾਲ ਇਹ ਚੀਜ਼ ਹੋ ਚੁੱਕੀ ਹੈ, ਕਿਉਂਕਿ ਮੈਂ ਇਹ ਇਹ ਚਾਹੁੰਦੀ ਹਾਂ ਕਿ ਤੁਹਾਡੇ ਨਾਲ ਇਹ ਚੀਜ਼ ਨਾ ਹੋਵੇ, ਹੈ ਨਾ।
ਵੀ ਜਿਹੜੀ ਮੇਰੇ ਨਾਲ ਇਹ ਮਤਲਬ ਮੈਨੂੰ ਘਾਟਾ ਪੈ ਗਿਆ, ਕਿਉਂਕਿ ਮੇਰਾ ਵਾਚ ਟਾਈਮ ਸੀ ਜਿਹੜਾ ਬਿਲਕੁਲ ਪੂਰਾ ਹੋਣ ਵਾਲਾ ਸੀ। ਵਾਚ ਟਾਈਮ ਮੇਰਾ ਚਾਰ ਹਜ਼ਾਰ ਦੇ ਨੇੜੇ ਹੀ ਸੀਗਾ ਹੈ ਨਾ, ਅਤੇ ਜਿਹਦੇ ਕਾਰਨ ਜਿਹੜਾ ਬਿਲਕੁਲ ਵਾਚ ਟਾਈਮ ਸਾਰਾ ਮੇਰਾ ਖਤਮ ਹੋ ਗਿਆ, ਠੀਕ ਆ ਜੀ। ਕਿਉਂਕਿ ਇਹਦਾ ਕਾਰਨ ਸਿਰਫ ਇਹੀ ਸੀ, ਮੈਂ ਬਿਮਾਰ ਸੀਗੀ, ਠੀਕ ਆ। ਬਿਮਾਰੀ ਕਰ ਬਿਮਾਰ ਹੋਣ ਕਰਕੇ ਜਿਹੜਾ ਮੈਂ ਵੀਡੀਓ ਨਹੀਂ ਪਾਈ, ਕਿਉਂਕਿ ਮਾਈਗ੍ਰੇਨ ਦਾ ਦਰਦ ਤੁਹਾਨੂੰ ਤੁਹਾਨੂੰ ਪਤਾ ਹੀ ਆ ਹੈ ਨਾ। ਮੋਬਾਇਲ ਦੇਖਣਾ ਬਿਲਕੁਲ ਬੰਦ ਕਰ ਦਿੱਤਾ ਸੀਗਾ ਅਤੇ ਮੈਂ ਸਟਿਚਿੰਗ ਦਾ ਕੰਮ ਵੀ ਕਰਦੀ ਹਾਂ, ਸਟਿਚਿੰਗ ਬੰਦ ਕਰ ਦਿੱਤੀ ਸੀ। ਅਤੇ ਪਰ ਇੰਨਾ ਵੀ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਨਾ, ਜਿਹੜੀ ਚੀਜ਼ ਦੀ ਆਪਾਂ ਨੂੰ ਆਦਤ ਪੈ ਜਾਵੇ ਉਹ ਛੁੱਟਦੀ ਨਹੀਂ ਹੁੰਦੀ ਛੇਤੀ ਛੇਤੀ। ਮੋਬਾਇਲ ਵੀ ਜਿਹੜਾ ਹੈਗਾ ਮੈਂ ਥੋੜ੍ਹਾ ਬਹੁਤ ਦੇਖ ਲੈਂਦੀ ਹਾਂ ਅਤੇ ਸਟਿਚਿੰਗ ਦਾ ਵੀ ਮੈਂ ਕੰਮ ਕਰਦੀ ਰਹਿੰਦੀ ਹਾਂ ਹੈ ਨਾ। ਪਰ ਮੈਨੂੰ ਜਿਹੜਾ ਮਾਈਗ੍ਰੇਨ ਦਰਦ ਸੀ, ਪਹਿਲਾਂ ਤਾਂ ਜਿਹੜਾ ਹੈਗਾ ਸੀਗਾ ਮਹੀਨੇ 'ਚ ਇੱਕ ਅੱਧੀ ਵਾਰ ਹੁੰਦਾ ਸੀਗਾ ਹੈ ਨਾ, ਅਤੇ ਪਤਾ ਨਹੀਂ ਹੈ ਨਾ ਕੀ ਪ੍ਰੋਬਲਮ ਆਈ, ਕੀ ਜ਼ਿਆਦਾ ਉਹ ਮਤਲਬ ਪ੍ਰੋਬਲਮ ਹੋ ਗਈ ਅਤੇ ਜਿਹੜਾ ਹੈਗਾ ਮਾਈਗ੍ਰੇਨ ਦਾ ਦਰਦ ਡੇਲੀ ਮੇਰੇ ਹੋਣ ਲੱਗ ਗਿਆ। ਡੇਲੀ ਸ਼ਾਮ ਨੂੰ, ਡੇਲੀ ਡੇਲੀ ਹਰ ਰੋਜ਼ ਮੇਰੇ ਦਰਦ ਹੁੰਦਾ ਸੀ, ਜਿਹਦੇ ਕਾਰਨ ਮੈਂ ਵੀਡੀਓ ਨਹੀਂ ਪਾ ਸਕੀ। ਵੀਡੀਓ ਮੈਂ ਬਲੌਗ ਬਣਾਏ ਵੀ ਪਏ ਸੀ, ਮੈਂ ਫਿਰ ਸ਼ੇਅਰ ਨਹੀਂ ਕੀਤੇ, ਕਿਉਂਕਿ ਫੋਨ 'ਤੇ ਸਾਰਾ ਕੁਛ ਹੋਣਾ ਸੀਗਾ ਅਤੇ ਕਰਨਾ ਵੀ ਮੈਂ ਖੁਦ ਸੀਗਾ ਹੈ ਨਾ, ਅਤੇ ਤਾਂ ਕਰਕੇ ਆਪਾਂ ਵੀਡੀਓ ਨਹੀਂ ਪਾਈ ਹੈਗੀ। ਮੇਰਾ ਸਾਰਾ ਵਾਚ ਟਾਈਮ ਫਰੈਂਡਸ ਉੱਡ ਗਿਆ। ਹੁਣ ਮੈਨੂੰ ਦੁਬਾਰਾ ਤੋਂ ਜਿਹੜਾ ਹੈਗਾ ਵਾਚ ਟਾਈਮ ਪੂਰਾ ਕਰਨਾ ਪਊਗਾ, ਠੀਕ ਆ। ਇਸ ਲਈ ਹੁਣ ਮੈਂ ਦੁਬਾਰਾ ਤੋਂ ਸਟਾਰਟ ਕੀਤਾ ਵਾ ਵੀ ਹੁਣ ਤਿੰਨ ਚਾਰ ਦਿਨ ਲੰਘ ਜਾਂਦੇ ਆ ਮੇਰੇ, ਤਿੰਨ ਚਾਰ ਦਿਨਾਂ ਬਾਅਦ ਜਿਹੜਾ ਹੈਗਾ ਮੇਰੇ ਮਤਲਬ ਦਰਦ ਹੁੰਦਾ ਵਾ। ਦਵਾਈ ਮੈਂ ਲੈ ਰਹੀ ਹਾਂ ਫਰੈਂਡਸ, ਇਹ ਨਹੀਂ ਹੈਗਾ ਵੀ ਦਵਾਈ ਨਹੀਂ ਲੈ ਰਹੀ। ਅਤੇ ਪਤਾ ਨਹੀਂ ਬਸ ਕਹਿੰਦੇ ਹੁੰਦੇ ਨੇ ਵੀ ਇਹਦਾ ਜਿਹੜਾ ਮਾਈਗ੍ਰੇਨ ਦਾ ਮੈਂ ਕਾਫੀ ਜ਼ਿਆਦਾ ਸਰਚ ਵੀ ਕੀਤਾ, ਡਾਕਟਰਸ ਤੋਂ ਵੀ ਮਤਲਬ ਸਲਾਹ ਲਈ ਆ, ਅਤੇ ਮਤਲਬ ਉਹ ਕਹਿੰਦੇ ਨੇ ਵੀ ਜਿਹੜਾ ਇਹ ਦਰਦ ਆ ਇਹਦਾ ਕੋਈ ਇਲਾਜ ਨਹੀਂ ਹੈਗਾ, ਬਸ ਜਦੋਂ ਤੱਕ ਤੁਸੀਂ ਦਵਾਈ ਖਾ ਰਹੇ ਹੋ ਦਵਾਈ ਖਾ ਰਹੇ ਹੋ ਤੁਸੀਂ ਠੀਕ ਹੋ, ਅਤੇ ਅਦਰਵਾਈਜ਼ ਤੁਸੀਂ ਦਵਾਈ ਨਹੀਂ ਲੈ ਰਹੇ ਤਾਂ ਤੁਸੀਂ ਮਤਲਬ ਉਹ ਹੈਗਾ ਵੀ ਜਦੋਂ ਤੁਹਾਨੂੰ ਦਰਦ ਉੱਠਦਾ ਉਹ ਤੁਸੀਂ ਦਵਾਈ ਲੈ ਲਓ, ਠੀਕ ਹੋ ਜਾਂਦੇ ਹੋ, ਠੀਕ ਆ। ਇਹਦੇ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ, ਅੱਖ ਤੋਂ ਬਿਲਕੁਲ ਦੁੱਖ ਦਿਸਣਾ ਬੰਦ ਹੋ ਜਾਂਦਾ ਹੈ ਨਾ, ਬਹੁਤ ਧੁੰਦਲਾ ਦਿਸਦਾ ਗਾ। ਅਤੇ ਮੇਰੇ ਇਹ ਅੱਖ ਦੇ ਵਿੱਚ ਜ਼ਿਆਦਾ ਪੇਨ ਹੁੰਦਾ ਫਰੈਂਡਸ, ਅਤੇ ਅੱਖ ਤੋਂ ਬਿਲਕੁਲ ਧੁੰਦਲਾ ਨਜ਼ਰ ਆਉਣ ਲੱਗ ਜਾਂਦਾ ਅਤੇ ਲਾਈਟ ਤੋਂ ਬਹੁਤ ਜ਼ਿਆਦਾ ਇਰੀਟੇਸ਼ਨ ਹੁੰਦੀ ਆ। ਲਾਈਟ ਦੇ ਆਲੇ ਦੁਆਲੇ ਨਾ ਮਤਲਬ ਇੰਨੇ ਕੁ ਜ਼ਿਆਦਾ ਰੰਗ ਬਣ ਜਾਂਦੇ ਨੇ ਇਸ ਤਰ੍ਹਾਂ ਗੋਲ ਗੋਲ ਚੱਕਰ। ਅਤੇ ਜਿਨ੍ਹਾਂ ਨੂੰ ਮਾਈਗ੍ਰੇਨ ਹੁੰਦਾ ਗਾ ਉਹਨਾਂ ਨੂੰ ਪਤਾ ਹੋਊਗਾ ਮਾਈਗ੍ਰੇਨ ਦਾ ਦਰਦ, ਅਤੇ ਨਾਲ ਜੀਅ ਕੱਚਾ ਹੁੰਦਾ ਗਾ ਅਤੇ ਉਲਟੀਆਂ ਲੱਗਦੀਆਂ ਨੇ, ਠੀਕ ਆ। ਅਤੇ ਇਹ ਹੁੰਦਾ ਮੈਨੂੰ ਰਾਤ ਨੂੰ ਹੀ ਆ, ਅਤੇ ਰਾਤ ਨੂੰ ਬਿਲਕੁਲ ਚੈਨ ਨਹੀਂ ਆਉਂਦੀ। ਫਿਰ ਕਈ ਵਾਰ ਤਾਂ ਮੈਨੂੰ ਨੀਂਦ ਦੀ ਗੋਲੀ ਲੈਣੀ ਪੈਂਦੀ ਹੈ ਜਾਂ ਫਿਰ ਸਰਦਾਰ ਜੀ ਇੰਜੈਕਸ਼ਨ ਲਗਾਉਂਦੇ ਨੇ, ਮੇਨ ਜਿਹੜਾ ਹੈਗਾ ਹੱਲ ਹੈ ਨਾ। ਅਤੇ ਬਸ ਇਸੇ ਕਰ ਇਹੀ ਕਾਰਨ ਸੀ ਫਰੈਂਡਸ ਮੇਰਾ ਵੀਡੀਓ ਨਾ ਪਾਉਣ ਦਾ। ਅਤੇ ਆਪਣੇ ਸਬਸਕ੍ਰਾਈਬਰ ਪੂਰੇ ਹੋਏ ਨੇ ਜੀ, ਤੁਸੀਂ ਸਪੋਰਟ ਕਰੋ ਹੈ ਨਾ, ਤਾਂ ਕਿ ਮੇਰਾ ਵਾਚ ਟਾਈਮ ਜਿਹੜਾ ਹੈਗਾ ਦੁਬਾਰਾ ਮੈਂ ਪੂਰਾ ਕਰ ਸਕਾਂ ਅਤੇ ਬਲੌਗ ਆਪਾਂ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ। ਜੇ ਮੈਂ ਡੇਲੀ ਬਲੌਗ ਨਹੀਂ ਲੈ ਕੇ ਆਇਆ ਕਰੂੰਗੀ ਤਾਂ ਹਫ਼ਤੇ ਵਿੱਚ ਤਿੰਨ ਜਾਂ ਤਿੰਨ ਤੋਂ ਚਾਰ ਵੀਡੀਓ ਜ਼ਰੂਰ ਲੈ ਕੇ ਆਇਆ ਕਰਾਂਗੀ। ਅਤੇ ਮੈਂ ਇਹੀ ਸਲਾਹ ਦਊਂਗੀ ਵੀ ਜਿਹੜੀ ਮੇਰੇ ਭੈਣਾਂ ਬਲੌਗ ਹੈ ਨਾ ਮਤਲਬ ਜਾਂ ਚੈਨਲ ਬਣਾਉਣਾ ਚਾਹੁੰਦੀਆਂ ਨੇ, ਚੈਨਲ ਬਣਾ ਲਓ। ਅਤੇ ਵੀਡੀਓ ਜਿਹੜੀ ਹੈਗੀ ਆ, ਜੇ ਤੁਸੀਂ ਹਫ਼ਤੇ ਵਿੱਚ ਡੇਲੀ ਨਹੀਂ ਪਾ ਸਕਦੇ, ਹਫ਼ਤੇ ਵਿੱਚ ਤਿੰਨ ਵੀਡੀਓ ਜਾਂ ਦੋ ਵੀਡੀਓ ਤੁਸੀਂ ਰੱਖ ਸਕਦੇ ਹੋ ਆਪਣਾ ਹੈ ਨਾ। ਦੇਖੋ, ਜਿਹੜਾ ਆਪਣਾ ਵਲੋਗਿੰਗ ਦਾ ਕੰਮ ਹੁੰਦਾ ਉਹ ਡੇਲੀ ਦਾ ਹੁੰਦਾ ਨਾ, ਵੀ ਡੇਲੀ ਵਲੋਗ ਜ਼ਰੂਰੀ ਹੁੰਦੇ ਨੇਗੇ। ਹਾਂ, ਤੁਸੀਂ ਐਂ ਕਰ ਸਕਦੇ ਹੋ ਵੀ ਇੱਕ ਦਿਨ ਛੱਡ ਕੇ ਜਿਹੜਾ ਹੈਗਾ ਵੀਡੀਓ ਪਾ ਸਕਦੇ ਹੋ, ਦੋ ਦਿਨਾਂ ਦਾ ਵਲੋਗ ਤੁਸੀਂ ਇਕੱਠਾ ਦੇ ਸਕਦੇ ਹੋ, ਇਸ ਤਰ੍ਹਾਂ ਵੀ ਹੋ ਜਾਂਦਾ ਹੈ ਨਾ। ਅਤੇ ਚਲੋ ਜੀ, ਮੈਂ ਕੋਸ਼ਿਸ਼ ਕਰੂੰਗੀ। ਬਸ ਮੈਂ ਇਹੀ ਦੱਸਣਾ ਸੀ ਕਿ ਮੇਰੇ ਭੈਣਾਂ ਇਹ ਗਲਤੀ ਨਾ ਕਰਨ ਜਿਹੜੀ ਗਲਤੀ ਮੈਂ ਕੀਤੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਅਫਸੋਸ ਹੈਗਾ।
ਵੀ ਮੇਰਾ ਵਾਚ ਟਾਈਮ ਜਿਹੜਾ ਹੈਗਾ ਬਿਲਕੁਲ ਹੀ ਜਿਹੜਾ ਖਤਮ ਹੋ ਗਿਆ। ਅਤੇ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਸਾਢੇ ਚਾਰ ਸੌ ਰਹਿ ਗਿਆ ਮੇਰਾ, ਹੈਗਾ ਸੀ ਮੇਰਾ ਤਿੰਨ ਸੌ ਤਿੰਨ ਹਜ਼ਾਰ ਚੌਵੀ ਸੀਗਾ। ਤੁਸੀਂ ਇਹ ਦੇਖ ਲਓ ਵੀ ਤਿੰਨ ਹਜ਼ਾਰ ਚੌਵੀ ਤੋਂ ਚਾਰ ਸੌ, ਸਾਢੇ ਚਾਰ ਸੌ ਰਹਿ ਜਾਣਾ ਕਿੱਡੀ ਵੱਡੀ ਗੱਲ ਆ। ਅਤੇ ਹੈ ਨਾ, ਮੇਰੇ ਸਬਸਕ੍ਰਾਈਬ ਪੂਰੇ ਹੋ ਗਏ ਸੀ। ਮੈਨੂੰ ਹੁਣ ਐਂ ਸੀਗਾ ਵੀ ਵਾਚ ਟਾਈਮ ਮੈਂ ਪੂਰਾ ਕਰ ਲੂੰਗੀ, ਚਲੋ ਆਪਾਂ ਨੂੰ ਜਿਹੜੀ ਹੈਗੀ ਪੇਮੈਂਟ ਆਉਣ ਲੱਗ ਜੂਗੀ, ਹੈ ਨਾ। ਅਤੇ ਚਲੋ, ਜਿੱਥੇ ਪਰਮਾਤਮਾ ਰੱਖੇ ਜੀ ਉੱਥੇ ਰਹਿਣਾ ਪੈਂਦਾ। ਕੋਈ ਗੱਲ ਨਹੀਂ, ਆਪਾਂ ਫਿਰ ਤੋਂ ਮਿਹਨਤ ਕਰਾਂਗੇ, ਫਿਰ ਤੋਂ ਜਿਹੜਾ ਹੈਗਾ ਤੁਹਾਡੇ ਲਈ ਬਲੌਗ ਲੈ ਕੇ ਆਇਆ ਕਰਾਂਗੇ। ਸੋ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਠੀਕ ਹੈ ਜੀ। ਅਤੇ ਹੁਣ ਮੈਂ ਥੋੜ੍ਹੀ ਜਿਹੀ ਕਰੂੰਗੀ ਰੈਸਟ, ਕਿਉਂਕਿ ਟਾਈਮ ਜਿਹੜਾ ਹੈਗਾ ਸਵਾ ਗਿਆਰਾਂ ਹੋ ਚੁੱਕੇ ਨੇ। ਬਾਰਾਂ ਕੁ ਵਜੇ ਮੈਂ, ਕਿਉਂਕਿ ਹੁਣ ਮੈਂ ਕੁਛ ਨਹੀਂ ਕਰਨਾ, ਮੇਰੀ ਰੋਟੀ ਬਣੀ ਪਈ ਆ, ਮੇਰੀ ਮਤਲਬ ਮੈਂ ਕੜ੍ਹੀ ਬਣਾਈ ਸੀ, ਕੜ੍ਹੀ ਬਣੀ ਪਈ ਆ ਦੁਪਹਿਰ ਤੱਕ, ਮਤਲਬ ਦੁਪਹਿਰ ਦੀ ਮੈਂ ਟੈਨਸ਼ਨ ਫਰੀ ਹਾਂ। ਹੁਣ ਮੈਂ ਆਪਣਾ ਮਸ਼ੀਨ ਦਾ ਕੰਮ ਕਰ ਲੂੰਗੀ। ਹੁਣ ਬਾਰਾਂ ਵਜੇ ਤੱਕ ਮੈਂ ਰੈਸਟ ਕਰੂੰਗੀ। ਉਸ ਤੋਂ ਬਾਅਦ ਜਿਹੜਾ ਹੈਗਾ ਮੇਰੇ ਸੂਟ ਆਲਰੇਡੀ ਦੋ ਕੱਟੇ ਪਏ ਨੇ, ਉਹ ਮੈਂ ਬਣਾਉਂਗੀ। ਠੀਕ ਆ, ਸੂਟ ਦੇਖਦੀ ਹਾਂ ਅੱਜ ਇੱਕ ਸੂਟ ਨਿਕਲ ਜੇ, ਇੱਕ ਸੂਟ ਹੀ ਕੱਢੂੰਗੀ, ਦੋ ਨਹੀਂ ਕੱਢਦੀ, ਕਿਉਂਕਿ ਫਿਰ ਨਾ ਲਗਾਤਾਰ ਬੈਠਣਾ ਤੁਹਾਨੂੰ ਪਤਾ ਹੀ ਆ, ਫਿਰ ਸਰਦਾਰ ਜੀ ਵੀ ਗੁੱਸੇ ਹੁੰਦੇ ਆ ਵੀ ਅੱਖ ਤੇਰੀ ਪਹਿਲਾਂ ਹੀ ਦੁਖਦੀ ਆ, ਤੂੰ ਫਿਰ ਵੀ ਪੰਗੇ ਲਈ ਜਾਂਦੀ ਆ। ਇਸ ਲਈ ਮੈਂ ਇੱਕ ਸੂਟ ਹੀ ਕੱਟੂੰਗੀ ਫਰੈਂਡਸ। ਸੂਟ ਮੇਰੇ ਕਟਿੰਗ ਕੀਤੇ ਪਏ ਨੇ। ਕੱਲ੍ਹ ਵੀ ਮੈਂ ਇੱਕ ਸੂਟ ਕਟਿੰਗ ਕਰਕੇ ਸਟਿਚ ਕਰਕੇ ਦੇ ਤਾ ਸੀ, ਕਿਸੇ ਦਾ ਸੀਗਾ ਸੂਟ ਉਹ। ਅਤੇ ਨਾਲ ਹੀ ਜਿਹੜਾ ਪਹਿਲਾਂ ਸੂਟ ਆਇਆ ਹੋਇਆ ਸੀ ਉਹਦਾ ਇੱਕ ਕਮੀਜ਼ ਰਹਿੰਦਾ ਸੀ, ਉਹ ਰੈਡੀ ਕੀਤਾ। ਵਿੱਚ ਦੀ ਮੰਮੀ ਦਾ ਸੂਟ ਰੈਡੀ ਕੀਤਾ ਕੱਲ੍ਹ, ਕਮੀਜ਼ ਸੀਗਾ, ਠੀਕ ਆ, ਅਤੇ ਉਹ ਰੈਡੀ ਕੀਤਾ। ਕੱਲ੍ਹ ਕਾਫੀ ਜ਼ਿਆਦਾ ਕੰਮ ਕਰ ਲਿਆ, ਤਾਂ ਹੀ ਸ਼ਾਇਦ ਮੇਰੇ ਦਰਦ ਹੋਣ ਲੱਗ ਗਿਆ। ਸਰਦਾਰ ਜੀ ਨੂੰ ਨਹੀਂ ਪਤਾ ਕਿ ਮੈਂ ਇੰਨਾ ਜ਼ਿਆਦਾ ਮਤਲਬ ਸਟਿਚਿੰਗ ਦਾ ਕੰਮ ਕੀਤਾ ਸੀਗਾ। ਅਤੇ ਫਿਰ ਬਾਹਾਂ ਰਹਿ ਗਈਆਂ ਸੀ ਉਹਦੇ ਲਾਉਣ ਵਾਲੀਆਂ, ਫਿਰ ਨਾ ਲਾਈਟ ਦੇ ਚਾਨਣ 'ਚ ਮੈਂ ਕੀਤੀਆਂ। ਸਰਦਾਰ ਜੀ ਆਏ ਨਹੀਂ ਸੀਗੇ। ਸੱਤ ਕੁ ਵਜੇ, ਸੱਤ, ਸਾਢੇ ਸੱਤ, ਹਾਂ ਸਵਾ ਸੱਤ ਵਜੇ ਮੈਂ ਜਿਹੜੀ ਹੈਗੀ ਮਸ਼ੀਨ 'ਤੇ ਫਿਰ ਦੁਬਾਰਾ ਬੈਠ ਗਈ ਸੀ ਬਾਹਾਂ ਲਾਉਣ ਵਾਸਤੇ, ਕਿਉਂਕਿ ਹਨੇਰੇ ਵਿੱਚ ਤਾਂ ਬਿਲਕੁਲ ਕੰਮ ਨਹੀਂ ਕਰਨਾ ਫਰੈਂਡਸ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਅਤੇ ਚਲੋ ਕੋਈ ਗੱਲ ਨਹੀਂ ਜੀ, ਹੈ ਨਾ, ਸਟਰਗਲ ਕਰਨ ਵਾਲੀ ਸਾਰਾ ਕੁਛ ਮਿਲਦਾ। ਜੇ ਆਪਾਂ ਮਿਹਨਤ ਕਰਾਂਗੇ ਤਾਂ ਹੀ ਆਪਾਂ ਨੂੰ ਮਿਲੂਗਾ, ਹੈ ਨਾ, ਮਿਹਨਤ ਦਾ ਫਲ। ਸੋ ਆਪਾਂ ਕਰਦੇ ਰਹਾਂਗੇ। ਅਤੇ ਮੈਂ ਆਪਣੇ ਵੀ ਸੂਟ ਰੈਡੀ ਕੀਤੇ ਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ। ਅਤੇ ਆਪਾਂ ਥੋੜ੍ਹੇ ਤੁਹਾਨੂੰ ਨਾ ਰੈਸਟ ਰੁਸਟ ਕਰਨ ਤੋਂ ਬਾਅਦ ਫਿਰ ਤੁਹਾਨੂੰ ਮਿਲਦੀ ਹਾਂ ਮੈਂ, ਠੀਕ ਹੈ ਜੀ। ਲਓ ਜੀ, ਮੈਂ ਤੁਹਾਨੂੰ ਮਿਲ ਰਹੀ ਹਾਂ ਸਿੱਧਾ ਸ਼ਾਮ ਨੂੰ। ਸ਼ਾਮ ਦੇ ਟਾਈਮ ਜਿਹੜਾ ਹੈਗਾ ਮੈਨੇ ਪੌਣੇ ਛੇ ਵਜੇ ਜਿਹੜਾ ਹੈਗਾ ਸੀ ਮੈਨੇ ਮਸ਼ੀਨ ਡਾਈ ਸੀਗੀ। ਅਤੇ ਫਰੈਂਡਸ, ਕਿਉਂਕਿ ਨਾ ਦਿਨੇ ਮੇਰਾ ਅੱਜ ਮਨ ਹੀ ਨਹੀਂ ਕੀਤਾ, ਪਤਾ ਨਹੀਂ ਕਿਉਂ, ਹੈ ਨਾ, ਵੀ ਸਟਿਚਿੰਗ ਕਰਨ ਦਾ। ਅਤੇ ਸੂਟ ਤੁਹਾਨੂੰ ਪਤਾ ਹੀ ਹੈ ਮੈਂ ਕਟਿੰਗ ਕਰਕੇ ਰੱਖੇ ਹੋਏ ਸੀਗੇ, ਹੈ ਨਾ, ਅਤੇ ਮੈਂ ਸੂਟ ਸਿਉਣੇ ਸੀਗੇ। ਅਤੇ ਮੈਂ ਕਿਹਾ ਚਲੋ ਘੰਟਾ ਕੁ ਹੁਣ ਲਾ ਲੈਂਦੀ ਹਾਂ, ਕਿਉਂਕਿ ਸਬਜ਼ੀ ਵਗੈਰਾ ਬਣੀ ਪਈ ਸੀ। ਅਤੇ ਇੱਥੇ ਮੈਂ ਵਾਇਸ ਓਵਰ ਕਰ ਰਹੀ ਹਾਂ ਕਿਉਂਕਿ ਨਾ ਕਾਫੀ ਜ਼ਿਆਦਾ ਖੜਕਾ ਹੋ ਰਿਹਾ ਸੀ, ਤਰਨ ਵੀ ਕਾਫੀ ਆਵਾਜ਼ਾਂ ਦੇ ਰਿਹਾ ਸੀਗਾ, ਰੌਲਾ ਪਾ ਰਿਹਾ ਸੀ, ਜਿਹਦੇ ਕਰਕੇ ਮੇਰੀ ਆਵਾਜ਼ ਪ੍ਰੋਪਰ ਜਿਹੜੀ ਹੈਗੀ ਨਹੀਂ ਵੀਡੀਓ ਵਿੱਚ ਆ ਸਕੀ, ਅਤੇ ਇਸ ਲਈ ਮੈਂ ਵਾਇਸ ਓਵਰ ਕਰ ਰਹੀ ਹਾਂ, ਠੀਕ ਹੈ ਜੀ। ਅਤੇ ਬਸ ਫਟਾਫਟ ਜਿਹੜਾ ਇਹ ਸੂਟ ਸੀਗਾ, ਇਹ ਮੈਂ ਜਿਹੜਾ ਸਾਹਮਣੇ ਮੇਰੇ ਹੱਥਾਂ ਵਿੱਚ ਫੜਿਆ ਤੁਸੀਂ ਦੇਖ ਰਹੇ ਹੋ, ਇਹ ਸੂਟ ਮੈਂ ਰੈਡੀ ਕੀਤਾ। ਉਸ ਤੋਂ ਬਾਅਦ ਜਿਹੜਾ ਕਟਿੰਗ ਕਟਿੰਗ ਕਰਕੇ ਸਾਈਡ 'ਤੇ ਰੱਖਿਆ ਹੋਇਆ, ਇਹਦੇ ਵਿੱਚ ਦੇਖਦੀ ਹਾਂ ਮੈਂ ਕਮੀਜ਼ ਰੈਡੀ ਕਰੂੰਗੀ। ਅਤੇ ਕਮੀਜ਼ ਮੈਂ ਰੈਡੀ ਕਰ ਦਿੱਤਾ ਸੀ ਫਰੈਂਡਸ ਸੱਤ ਵਜੇ ਤੱਕ। ਅਤੇ ਜਿਹੜਾ ਹੈਗਾ ਸੀਗਾ ਫਿਰ ਮੈਂ ਉਸ ਤੋਂ ਬਾਅਦ ਖਾਣਾ ਵਗੈਰਾ ਬਣਾਇਆ ਕਿਚਨ 'ਚ ਜਾ ਕੇ, ਠੀਕ ਹੈ ਜੀ। ਅਤੇ।
ਦੂਸਰੇ ਦਿਨ ਬਣਾਈ ਸੀ ਸਲਵਾਰ ਫਰੈਂਡਸ। ਅਤੇ ਇੱਧਰ ਤਰਨ ਦੇਖੋ ਮੇਰੇ ਕੋਲੋਂ ਨਾ ਬੋਲ ਮੰਗ ਰਿਹਾ ਸੀਗਾ ਅਤੇ ਬਸ ਉਹ ਐਵੇਂ ਸੱਟ ਦਿੰਦਾ ਜਦੋਂ ਖੇਡਦਾ ਖੇਡਦਾ, ਫਿਰ ਮੈਨੂੰ ਹੀ ਸੰਭਾਲਣੀ ਪੈਂਦੀ ਆ। ਅਤੇ ਮੈਂ ਉਹਦੀ ਸਾਰੇ ਖਿਡੌਣੇ ਵਗੈਰਾ ਜਿਹੜੇ ਹੈਗੇ ਆ ਫਿਰ ਸਟੋਰ 'ਚ ਰੱਖ ਦਿੰਦੀ ਹੁੰਦੀ ਹਾਂ। ਅਤੇ ਟਾਈਮ ਤੁਹਾਨੂੰ ਦਿਖਾਉਂਗੀ ਮੈਂ ਇੱਥੇ ਟਾਈਮ ਜਿਹੜਾ ਹੈਗਾ ਦੇਖ ਸਕਦੇ ਹੋ ਤੁਸੀਂ, ਪੌਣੇ ਛੇ ਵਜੇ ਦਾ ਸਹੀ, ਠੀਕ ਹੈ। ਅਤੇ ਵੈਸੇ ਪੰਜ ਕੁ ਮਿੰਟ, ਪੰਜ ਸੱਤ ਮਿੰਟ ਇਹ ਮੂਹਰੇ ਕੀਤਾ ਹੋਇਆ ਫਰੈਂਡਸ। ਅਤੇ ਸੱਤ ਵਜੇ ਤੱਕ ਨਾ ਮੈਂ ਕਮੀਜ਼ ਰੈਡੀ ਕਰਕੇ ਉੱਠ ਖੜ੍ਹੀ ਸੀਗੀ। ਅਤੇ ਵੈਸੇ ਜਦੋਂ ਮੇਰਾ ਮਨ ਕਰਦਾ ਨਾ ਉਦੋਂ ਮੈਂ ਸਟਿਚਿੰਗ 'ਤੇ ਬੈਠਦੀ ਹਾਂ। ਬਾਕੀ ਐਂ ਹੁੰਦਾ ਵੀ ਜਦੋਂ ਮਨ ਕਰਨਾ ਚਾਹੀ ਮਨ ਕਰਦਾ ਹੋਵੇ ਨਾ ਉਦੋਂ ਹੀ ਬੈਠਣਾ ਚਾਹੀਦਾ, ਨਹੀਂ ਤਾਂ ਫਿਰ ਜਦੋਂ ਮਨ ਨਾ ਕਰੇ ਫਿਰ ਸਟਿਚਿੰਗ ਕਰਨ ਦਾ ਵੀ ਕੋਈ ਮਤਲਬ ਦਿਲ ਨਹੀਂ ਕਰਦਾ ਹੈਗਾ, ਫਿਰ ਮਨ ਨਹੀਂ ਲੱਗਦਾ ਹੈਗਾ। ਲਓ ਜੀ, ਇੱਧਰ ਮੈਂ ਗਲਾ ਵਗੈਰਾ ਜੜ ਜੜ ਲਿਆ ਸੀਗਾ ਅਤੇ ਮਤਲਬ ਬਸ ਹੁਣ ਫਟਾਫਟ ਜਿਹੜਾ ਹੈਗਾ ਮੈਂ ਸੂਟ ਸਟਿਚ ਕਰੂੰਗੀ। ਸੋ ਚਲੋ ਜੀ, ਫਿਰ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ, ਠੀਕ ਆ। ਜੇ ਨਵੇਂ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਪ੍ਰੈਸ ਕਰ ਲਿਓ ਜੀ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਵੱਧ ਤੋਂ ਵੱਧ ਸਪੋਰਟ ਕਰੋ ਹੈ ਨਾ। ਅਤੇ ਜੇ ਮੇਰੇ ਬਲੌਗ ਤੁਹਾਨੂੰ ਪਿਆਰੇ ਲੱਗਦੇ ਨੇ ਹੈ ਨਾ, ਤਾਂ ਪਲੀਜ਼ ਪਿਆਰਾ ਜਿਹਾ ਕਮੈਂਟ ਕਰਿਆ ਕਰੋ ਜੀ, ਠੀਕ ਹੈ ਜੀ। ਮਿਲਦੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching my video.